ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਮੱਘਰ ਮਹੀਨੇ ਦੀ ਸੰਗਰਾਂਦ ਵਾਲੇ ਦਿਨ ਤੁਸੀਂ ਗੁਰੂ ਘਰ ਤੋਂ ਇਹ ਦੋ ਚੀਜ਼ਾਂ ਲੈ ਆਉਣੀਆਂ ਹਨ, ਤੁਹਾਡੇ ਘਰ ਵਿੱਚ ਬਰਕਤ ਆਉਣੀ ਆਪਣੇ ਆਪ ਹੀ ਸ਼ੁਰੂ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾਇਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸਾਧ ਸੰਗਤ ਜੀ, ਇਹ ਦੋ ਚੀਜ਼ਾਂ ਤੁਸੀਂ ਗੁਰੂ ਘਰ ਤੋਂ ਲੈ ਕੇ ਆਉਣੀਆਂ ਹਨ, ਤੁਹਾਡੇ ਘਰ ਵਿੱਚ ਫਿਰ ਬਰਕਤ ਆਵੇਗੀ। ਮਹਾਂਪੁਰਖ ਜੀ ਅਕਸਰ ਕਹਿੰਦੇ ਹੁੰਦੇ ਸੀ ਕਿ ਗੁਰਦੁਆਰਾ ਸਾਹਿਬ ਤੋਂ ਲਿਆਂਦੀਆਂ ਇਹ ਚੀਜ਼ਾਂ ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਲਿਆਉਣਗੀਆਂ ਤੇ ਕਿਸੇ ਵੀ ਚੀਜ਼ ਦੀ ਫਿਰ ਤੁਹਾਨੂੰ ਥੋੜ ਨਹੀਂ ਰਹਿ ਜਾਵੇਗੀ। ਸਾਰੇ ਵੀਰ ਭੈਣ ਇਸ ਵੀਡੀਓ ਨੂੰ ਜ਼ਰੂਰ ਸੁਣਨਾ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਉਹ ਕਿਹੜੀਆਂ ਚੀਜ਼ਾਂ ਹਨ ਜੋ ਸੰਗਰਾਂਦ ਵਾਲੇ ਦਿਨ ਤੁਸੀਂ ਗੁਰੂ ਘਰ ਤੋਂ ਲੈ ਕੇ ਆਉਣੀਆਂ ਹਨ ਤੇ ਘਰ ਵਿੱਚ ਬਰਕਤ ਆਉਣੀ ਸ਼ੁਰੂ ਹੋ ਜਾਵੇਗੀ। ਮਹਾਂਪੁਰਖ ਜੀ ਕਹਿੰਦੇ ਹੁੰਦੇ ਸੀ ਕਿ ਭਾਈ ਜਦੋਂ ਵੀ ਗੁਰੂ ਘਰ ਜਾਓ ਨਾ, ਉੱਥੋਂ ਚੰਗੀ ਸਿੱਖਿਆ ਲੈ ਕੇ ਜ਼ਰੂਰ ਆਇਓ, ਸਰਬੱਤ ਦਾ ਭਲਾ ਮੰਗ ਕੇ ਆਇਆ ਕਰੋ। ਜਦੋਂ ਆਪਾਂ ਕਹਿੰਦੇ ਹਾਂ, ਮਹਾਂਪੁਰਖ ਜੀ ਆਖਦੇ ਹਨ ਕਿ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਸੰਗਤ ਵਿੱਚ ਬੈਠਦੇ ਹਾਂ ਤਾਂ ਹੀ ਫਿਰ ਆਪਣੇ ਤੇ ਮਿਹਰ ਹੁੰਦੀ ਹੈ। ਜਿਵੇਂ ਜੀ ਤੁਸੀਂ ਉਸ ਅਕਾਲ ਪੁਰਖ ਜੀ ਦੇ ਕੋਲ ਜਾਣਾ ਹੈ, ਉਹਦੇ ਦਰਬਾਰ ਤੇ ਜਾਂਦੇ ਹੋ, ਤੁਸੀਂ ਇਹ ਸਮਝ ਕੇ ਜਾਣਾ ਹੈ ਕਿ ਤੁਸੀਂ ਆਪਣੇ ਅਧਿਆਪਕ ਦੇ ਕੋਲ ਜਾ ਰਹੇ ਹੋ, ਤੁਸੀਂ ਉਸ ਦੇ ਬੱਚੇ ਹੋ, ਸਟੂਡੈਂਟਸ ਹੋ। ਜਦੋਂ ਅਸੀਂ ਉਸ ਦੇ ਬੱਚੇ ਬਣ ਕੇ ਜਾਵਾਂਗੇ ਤਾਂ ਗੁਰੂ ਜੀ ਆਪਣੇ ਆਪ ਹੀ ਸਾਨੂੰ ਸਿੱਖਿਆ ਦੇਣ ਲਈ ਆਉਣਗੇ। ਅਸੀਂ ਆਪਣੇ ਗੁਰੂ ਤੋਂ ਕੁਝ ਸਿੱਖ ਕੇ ਆਉਣਾ ਹੈ। ਐਵੇਂ ਹੀ ਜਦੋਂ ਛੇਵੇਂ ਪਾਤਸ਼ਾਹ ਜੀ ਦੇ ਸਾਹਿਬ ਜੀ ਨੂੰ ਕਿਹਾ ਸੀ, ਬਾਬਾ ਜੀ ਮੇਰੀ ਗੱਲ ਸੁਣੋ, ਤੁਸੀਂ ਮੰਗਣਾ ਜੋ ਮੰਗੋ ਅਸੀਂ ਤੁਹਾਨੂੰ ਸਭ ਦਿਆਂਗੇ। ਤਾਂ ਬਾਬਾ ਬੁੱਢਾ ਜੀ ਕਹਿਣ ਲੱਗੇ ਕਿ ਪਾਤਸ਼ਾਹ ਜੀ, ਤੁਹਾਡਾ ਦਿੱਤਾ ਤਾਂ ਸਭ ਕੁਝ ਮੇਰੇ ਕੋਲ ਹੈ, ਮੈਨੂੰ ਕੋਈ ਇੱਛਾ ਹੀ ਨਹੀਂ। ਹੋਰ ਤਾਂ ਹੋਰ ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਕਹਿੰਦੇ ਕਿ ਭਾਈ ਮੰਗੋ, ਤੁਸੀਂ ਫਿਰ ਵੀ ਦੱਸੋ ਤੁਹਾਨੂੰ ਕੀ ਚਾਹੀਦਾ ਹੈ। ਤਾਂ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਕਹਿੰਦੇ ਬਾਬਾ ਜੀ ਇੱਕ ਨਵਾਂ ਮਾਂਜਾ ਲੈ ਕੇ ਰੱਖਿਆ ਹੈ। ਗੁਰੂ ਸਾਹਿਬ ਜੀ ਕਹਿਣ ਲੱਗੇ, ਕਹਿੰਦੇ ਜਾਓ ਉਹਨੂੰ ਲੈ ਕੇ ਆਓ। ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਕਹਿੰਦੇ ਤੁਸੀਂ ਮੇਰੇ ਪੁੱਤ ਦੇ ਹੱਥ ਵਿੱਚ ਫੜਾ ਕੇ ਕਹੋ ਕਿ ਜਦੋਂ ਤੱਕ ਚੰਨ ਤਾਰੇ ਰਹਿਣਗੇ ਨਾ, ਮੇਰਾ ਪੁੱਤ ਓਨਾ ਚਿਰ ਸੇਵਾ ਕਰਦਾ ਰਹੇਗਾ। ਤਾਂ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਇਹ ਦਾਤ ਬਖਸ਼ ਦਿੱਤੀ। ਬਾਬਾ ਬੁੱਢਾ ਸਾਹਿਬ ਜੀ ਦੇ ਪੁੱਤਰ ਨੂੰ। ਤੇ ਆਪਾਂ ਜੇ ਆਪਣੇ ਅੰਦਰ ਝਾਤੀ ਮਾਰੀਏ ਤਾਂ ਆਪਾਂ ਕਿਸੇ ਨਾ ਕਿਸੇ ਪਦਾਰਥ ਦੀ, ਜਿਵੇਂ ਕਹਿੰਦੇ ਕਿ ਲੋੜ ਰੱਖ ਕੇ ਹੀ ਗੁਰੂ ਘਰੇ ਜਾਂਦੇ ਹਾਂ।
ਜੇ ਮੰਗਣਾ ਹੀ ਹੈ ਤਾਂ ਮਹਾਂਪੁਰਖ ਜੀ ਆਖਦੇ ਹਨ, ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਵੀ ਕਹਿੰਦੇ ਹੁੰਦੇ ਸੀ ਕਿ ਭਾਈ ਜੇ ਮੰਗਣਾ ਹੈ ਨਾ ਤਾਂ ਇਹ ਕਹੋ ਕਿ ਸਤਿਗੁਰ ਸੱਚੇ ਪਾਤਸ਼ਾਹ ਮੈਨੂੰ ਸਿੱਖੀ ਦੇ ਦਿਓ, ਮੈਨੂੰ ਤੇਰੇ ਨਾਮ ਦੀ ਦਾਤ ਮਿਲ ਜਾਵੇ, ਸੱਚੀ ਕਿਰਤ ਕਰਨ ਦਾ ਬਲ ਬਖਸ਼ ਦਿਓ, ਮਹਾਂਪੁਰਖਾਂ ਦੇ ਲੜ ਲੱਗ ਜਾਈਏ। ਮਹਾਂਪੁਰਖ ਜੀਓ, ਸੰਤ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਵਾਲੇ ਕਹਿੰਦੇ ਹੁੰਦੇ ਸੀ ਕਿ ਜੇ ਤੁਸੀਂ ਬਾਣੀ ਦੀ ਭਾਵਨਾ ਨੂੰ ਰੱਖ ਕੇ ਪੜ੍ਹਦੇ ਹੋ ਤਾਂ ਮੰਨੋਗੇ ਜੋ ਵੀ ਉਹੀ ਕਮਾ ਲਓਗੇ, ਫਿਰ ਹਰ ਦੁੱਖ ਦਾ ਨਾਸ਼ ਹੋਵੇਗਾ। ਮਹਾਂਪੁਰਖ ਜੀ ਕਹਿੰਦੇ ਨੇ ਕਿ ਭਾਈ ਲੋਕ ਆ ਕੇ ਕਹਿ ਦਿੰਦੇ ਹਨ ਕਿ ਬੜਾ ਪਾਠ ਕੀਤਾ ਪਰ ਦੁੱਖ ਤਕਲੀਫਾਂ ਜਿਹੜੀਆਂ ਹਨ ਦੂਰ ਨਹੀਂ ਹੁੰਦੀਆਂ, ਤਾਂ ਕਹਿੰਦੇ ਕਿ ਭਾਈ ਪਾਠ ਕਰਨ ਦਾ ਢੰਗ ਨਹੀਂ ਆਉਂਦਾ ਤੁਹਾਨੂੰ, ਭਾਵ ਬਾਣੀ ਪੜ੍ਹਨ ਦਾ ਸਮਾਂ ਹੀ ਨਹੀਂ ਪਤਾ ਤੁਹਾਨੂੰ ਕਿ ਤੁਸੀਂ ਕਦੋਂ ਅਕਾਲ ਪੁਰਖ ਤੋਂ ਦਾਤ ਲੈਣੀ ਹੈ, ਤਾਂ ਉਹਨੂੰ ਬਾਣੀ ਪੜ੍ਹਨ ਦਾ ਚੱਜ ਹੀ ਨਹੀਂ, ਢੰਗ ਹੀ ਨਹੀਂ ਆਇਆ ਜਿਸ ਨੂੰ। ਮਹਾਂਪੁਰਖ ਜੀ ਆਖਦੇ ਹਨ ਬਾਣੀ ਪੜ੍ਹਦੇ ਸਮੇਂ ਇੰਨੇ ਮਗਨ ਹੋ ਜਾਓ ਨਾ ਕਿ ਤੁਹਾਡੇ ਆਸੇ-ਪਾਸੇ ਤੁਹਾਨੂੰ ਕੁਝ ਵੀ ਪਤਾ ਨਾ ਲੱਗ ਰਿਹਾ ਹੋਵੇ ਕਿ ਕੀ ਹੋ ਰਿਹਾ ਹੈ। ਮਹਾਂਪੁਰਖ ਜੀ ਆਖਦੇ ਹਨ ਭਾਈ ਜਦੋਂ ਸਵੇਰੇ ਉੱਠਦੇ ਹੋ ਨਾ, ਮੂੰਹ ਵੀ ਨਹੀਂ ਧੋਤਾ ਹੁੰਦਾ, ਉਦੋਂ ਵੀ ਤੁਹਾਡੇ ਮੂੰਹ ਦੇ ਵਿੱਚੋਂ moolmantar da jaap ਨਿਕਲਣਾ ਸ਼ੁਰੂ ਹੋ ਜਾਣਾ ਚਾਹੀਦਾ ਹੈ। ਫਿਰ ਤੁਹਾਡੀਆਂ ਦੁੱਖ ਤਕਲੀਫਾਂ ਆਪਣੇ ਆਪ ਹੀ ਦੂਰ ਹੋ ਜਾਣਗੀਆਂ। ਮਹਾਂਪੁਰਖ ਜੀ ਕਹਿੰਦੇ ਹਨ ਭਾਈ ਪਹਿਲੀ ਗੱਲ ਪਤਾ ਕੀ ਹੈ, ਜਦੋਂ ਵੀ ਤੁਸੀਂ ਗੁਰੂ ਘਰ ਜਾ ਕੇ ਮਹਾਰਾਜ ਜੀ ਨੇ ਜੋ ਵੀ ਦੱਸਿਆ ਹੈ, ਪਹਿਲੀ ਗੱਲ ਮਹਾਂਪੁਰਖ ਜੀ ਆਖਦੇ ਹਨ ਕਿ ਉੱਥੋਂ ਕੀ ਲੈ ਕੇ ਆਉਣਾ ਹੈ। ਗੁਰੂ ਘਰ ਤੋਂ ਜਿਹੜੀ ਤੁਹਾਡੇ ਘਰ ਵਿੱਚ ਬਰਕਤ ਹੈ ਨਾ, ਉਹ ਫਿਰ ਆਉਣੀ ਸ਼ੁਰੂ ਹੋ ਜਾਵੇਗੀ। ਉਹ ਪਹਿਲੀ ਚੀਜ਼ ਕਿਹੜੀ ਹੈ? ਮਹਾਂਪੁਰਖ ਜੀ ਆਖਦੇ ਹਨ ਭਾਈ ਜਦੋਂ ਤੁਸੀਂ ਗੁਰੂ ਘਰ ਜਾਣਾ ਹੈ ਨਾ ਸੰਗਰਾਂਦ ਵਾਲੇ ਦਿਨ, ਉੱਥੇ ਜ਼ਰੂਰ ਜਾ ਕੇ ਸੰਗਤ ਵਿੱਚ ਬੈਠਿਓ, ਉਦੋਂ ਹੀ ਇਹੀ ਅਰਦਾਸ ਕਰਿਓ ਕਿ ਮਹਾਰਾਜ ਇੱਕ ਤਾਂ ਮੈਨੂੰ ਬਾਣੀ ਪੜ੍ਹਨ ਦਾ ਬਲ ਬਖਸ਼ੋ, ਦੂਜਾ ਮੈਨੂੰ ਹੱਥੀਂ ਕਿਰਤ ਕਮਾਈ ਮਿਹਨਤ ਕਰਨ ਦਾ ਉੱਦਮ ਬਖਸ਼ੋ, ਸੱਚੀ ਕਿਰਤ ਕਰਨ ਦਾ ਬਲ ਬਖਸ਼ੋ। ਉਹਨਾਂ ਦੋਹਾਂ ਚੀਜ਼ਾਂ ਦੇ ਵਿੱਚ ਹੀ ਨਾ ਤੁਸੀਂ ਆਪਣੇ ਆਪ ਨੂੰ ਸ਼ਾਮ ਵਿੱਚ ਸ਼ਾਮਿਲ ਹੋਣਾ ਕਰ ਲੈਣਾ ਹੈ। ਜੋ ਗੁਰੂ ਘਰ ਤੋਂ ਇਹ ਚੀਜ਼ਾਂ ਤੁਸੀਂ ਘਰ ਲੈ ਕੇ ਜ਼ਰੂਰ ਆਉਣੀਆਂ ਹਨ, ਫਿਰ ਤੁਹਾਡੇ ਘਰ ਵਿੱਚ ਸੁੱਖ ਸਹੂਲਤਾਂ ਸ਼ਾਂਤੀ ਆਉਣੀ ਤੈਅ ਹੋ ਜਾਵੇਗੀ। ਤੁਸੀਂ ਜੋ ਵੀ ਪਰਮਾਤਮਾ ਜੀ ਦੇ ਕੋਲੋਂ ਮੰਗੋਗੇ ਤੁਹਾਡੇ ਮਨ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਸਾਧ ਸੰਗਤ ਜੀ, ਸਭ ਕੁਝ ਤਾਂ ਤੁਹਾਨੂੰ ਫਿਰ ਮਿਲਣਾ ਤੈਅ ਹੈ। ਵੇਖੋ ਜੀ, ਆਖਦੇ ਹੁੰਦੇ ਹਨ ਕਿ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਦੇ ਬਚਨ ਹਨ ਕਿ ਕਿਸੇ ਕਰਮਾਂ ਵਾਲੇ ਦੇ ਹੀ ਕਰਮ ਕਮਾਏ ਜਾਂਦੇ ਹਨ। ਬਹੁਤ ਸੰਗਤ ਇੱਦਾਂ ਦੀ ਹੈ ਜਿਹੜੀ ਕਹਿੰਦੀ ਹੈ ਸਾਨੂੰ ਬਾਬਾ ਜੀ ਕਿ ਬਾਬਾ ਜੀ ਅਸੀਂ ਗਲਤ ਕੰਮਾਂ ਜਾਂ ਗਲਤ ਰਾਹੇ ਪੈ ਗਏ ਹਾਂ ਤੇ ਬਾਬਾ ਜੀ ਨੇ ਸਾਨੂੰ ਬਚਨ ਕਰਕੇ ਉਹਨਾਂ ਗਲਤਾਂ ਕੰਮਾਂ ਤੋਂ ਰੋਕਿਆ ਹੈ।
ਕੁਰਾਹੇ ਜਾਣ ਤੋਂ ਰੋਕ ਲਿਆ ਹੈ। ਕਹਿੰਦੇ ਜੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਦੀ ਮਹਿਮਾ ਨੂੰ ਬੜੇ ਲੋਕ ਜਾਣਦੇ ਹਨ। ਬਹੁਤ ਲੋਕ ਹੀ ਨਹੀਂ ਬਲਕਿ ਬਹੁਤ ਸਾਰੀ ਦੁਨੀਆ ਜਾਣਦੀ ਹੈ ਤੇ ਜਿਹੜੇ ਹੁਣ ਨਵੇਂ-ਨਵੇਂ ਜਾਣਨ ਲੱਗੇ ਹਨ, ਉਹਨਾਂ ਦਾ ਵੀ ਵਿਸ਼ਵਾਸ ਮਹਾਰਾਜ ਗੁਰੂ ਜੀ ਦੇ ਉੱਤੇ ਅਟੁੱਟ ਹੋਣ ਲੱਗ ਪਿਆ ਹੈ, ਕਿਉਂਕਿ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਦੀ ਭਾਵਨਾ ਹੀ ਇੰਨੀ ਹੈ, ਜਿਹੜਾ ਉਹਨਾਂ ਨੂੰ ਸੱਚੇ ਦਿਲੋਂ ਮਨ ਦੇ ਨਾਲ ਯਾਦ ਕਰ ਲੈਂਦਾ ਹੈ, ਉਹਦੀ ਫਿਰ ਹਰ ਮੁਰਾਦ ਪੂਰੀ ਹੋਣੀ ਸ਼ੁਰੂ ਹੋ ਜਾਂਦੀ ਹੈ। ਮਹਾਂਪੁਰਖ ਜੀ ਕਹਿੰਦੇ ਹੁੰਦੇ ਸੀ, ਜਦੋਂ ਤੂੰ ਪਰਮਾਤਮਾ ਨੂੰ ਯਾਦ ਕਰਕੇ ਉਹਨੂੰ ਆਪਣੀ ਹਰ ਅਰਦਾਸ ਵਿੱਚ ਸ਼ਾਮਿਲ ਕਰਕੇ ਉੱਦਮ ਕਰੇਂਗਾ, ਮਿਹਨਤ ਕਰੇਂਗਾ, ਫਿਰ ਤੈਨੂੰ ਸਾਰੀਆਂ ਦਾਤਾਂ ਆਪਣੇ ਆਪ ਪ੍ਰਾਪਤ ਹੋ ਜਾਣੀਆਂ ਹਨ, ਜਿਹਦੀ ਤੈਨੂੰ ਕਦੇ ਮਨ ਵਿੱਚ ਮਨੋਕਾਮਨਾ ਸੀ। ਜਿੱਥੇ ਕਹਿੰਦੇ ਜੇ ਹੱਕ ਸੱਚ ਦੀ ਕਮਾਈ ਹੁੰਦੀ ਹੈ, ਉੱਥੇ ਪਰਮਾਤਮਾ ਆਪ ਬਰਕਤਾਂ ਪਾਉਂਦੇ ਹਨ। ਕਹਿੰਦੇ ਕਿ ਮਹਾਂਪੁਰਖ ਜੀ ਕਹਿੰਦੇ ਹਨ, ਭਾਈ ਮਿਹਨਤ ਕਰਨਾ ਤੇਰਾ ਕੰਮ ਹੈ ਤੇ ਉਹ ਮਿਹਨਤ ਨੂੰ ਭਾਗ ਲਾਉਣਾ, ਉਸ ਕੰਮ ਵਿੱਚ ਬਰਕਤ ਪਾਉਣੀ ਉਸ ਅਕਾਲ ਪੁਰਖ ਜੀ ਦਾ ਕੰਮ ਹੈ। ਜੇ ਤੁਸੀਂ ਹੱਥੀਂ ਮਿਹਨਤ ਕਰਦੇ ਹੋ ਤਾਂ ਜ਼ਰੂਰ ਬਰਕਤ ਪਵੇਗੀ, ਤੇ ਜੇਕਰ ਹੱਥ ਤੇ ਹੱਥ ਧਰ ਕੇ ਬਹਿ ਜਾਂਦੇ ਹੋ ਤੇ ਕਹਿੰਦੇ ਕਿ ਭਾਈ ਇੱਦਾਂ ਤਾਂ ਫਿਰ ਕੁਝ ਨਹੀਂ ਹੋਣ ਲੱਗਿਆ। ਜੇ ਤੁਹਾਨੂੰ ਜ਼ਿੰਦਗੀ ਵਿੱਚ ਕੁਝ ਬਣਨਾ ਹੈ ਤਾਂ ਹੱਥ ਤਾਂ ਹਿਲਾਉਣਾ ਪੈਣਾ ਹੈ, ਮਿਹਨਤ ਤੁਹਾਨੂੰ ਆਪ ਕਰਨੀ ਪੈਣੀ ਹੈ। ਜੇਕਰ ਰੋਟੀ ਵੀ ਖਾਣੀ ਹੈ ਤਾਂ ਹੱਥ ਦੇ ਨਾਲ ਪਹਿਲਾਂ ਬੁਰਕੀ ਤੋੜ ਕੇ ਹੀ ਮੂੰਹ ਵਿੱਚ ਪਾਉਣੀ ਪਵੇਗੀ। ਮਹਾਂਪੁਰਖ ਜੀਆਂ ਨੇ ਬਚਨ ਕੀਤਾ, ਕਹਿੰਦੇ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ japji sahib ਦਾ ਪਾਠ ਕਰਦੇ ਹਨ, ਗੁਰੂ ਨਾਨਕ ਪਾਤਸ਼ਾਹ ਸਾਹਿਬ ਜੀ ਨੂੰ ਆਪਣਾ ਸਭ ਕੁਝ ਮੰਨਦੇ ਹਨ, ਉਹਨਾਂ ਦਾ ਪਹਿਰਾ ਆਪਣੇ ਕੋਲ ਮਹਿਸੂਸ ਕਰਦੇ ਹਨ, ਉਹਨਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਪਾਠ ਕਰਦੇ ਹਨ, ਤਾਂ ਜੇਕਰ ਤੁਹਾਡੇ ਘਰ ਵਿੱਚ ਫਿਰ ਵੀ ਬਰਕਤ ਨਾ ਪਵੇ ਤਾਂ ਕਦੇ ਹੋ ਨਹੀਂ ਸਕਦਾ। ਇਸ ਲਈ ਅੰਮ੍ਰਿਤ ਵੇਲੇ ਉੱਠੋ, japji sahib ਦੀ ਬਾਣੀ ਦਾ ਪਾਠ ਸੰਪੂਰਨ ਕਰ ਲੈਣਾ ਹੈ, ਗੁਰਬਾਣੀ ਵਿੱਚ ਲੀਨ ਹੋ ਜਾਣਾ ਹੈ। ਤੁਹਾਡੇ ਘਰ ਜਿੰਨੀਆਂ ਵੀ ਨਕਾਰਾਤਮਕ ਸ਼ਕਤੀਆਂ ਹੋਣਗੀਆਂ ਦੂਰ ਹੋ ਜਾਣਗੀਆਂ। ਕਦੇ ਤੁਹਾਨੂੰ ਨਜ਼ਰ ਵਗੈਰਾ ਲੱਗਣ ਵਾਲੀ ਚੀਜ਼ ਤਾਂ ਕਦੇ ਮਹਿਸੂਸ ਹੀ ਨਹੀਂ ਹੋਵੇਗੀ। ਜੋ ਵੀ ਤੁਹਾਡੇ ਘਰ ਦੇ ਵਿੱਚ ਮਾੜੀਆਂ ਸ਼ਕਤੀਆਂ ਹਨ, ਜੋ ਵੀ ਤੁਹਾਡੀ ਜ਼ਿੰਦਗੀ ਵਿੱਚ ਆਲਸ ਦਲਿੱਦਰ ਹੈ, ਹਮੇਸ਼ਾ ਲਈ ਦੂਰ ਹੋ ਜਾਵੇਗਾ। ਜਿਹੜੇ ਦੁੱਖ ਕਲੇਸ਼ ਵੀ ਹੁੰਦੇ ਰਹਿੰਦੇ ਹਨ, ਉਹ ਵੀ ਆਉਣੇ ਬੰਦ ਹੋ ਜਾਣਗੇ। ਮਹਾਂਪੁਰਖ ਜੀ ਆਖਦੇ ਹਨ, ਭਾਈ ਤੁਹਾਡੀ ਜ਼ਿੰਦਗੀ ਜਿਹੜੀ ਹੈ ਨਾ ਖੁਸ਼ੀਆਂ ਨਾਲ ਭਰ ਜਾਣੀ ਹੈ। ਤੁਹਾਡੀਆਂ ਆਉਣ ਵਾਲੀਆਂ ਸੱਤ ਪੀੜ੍ਹੀਆਂ ਵੀ ਰਾਜ ਕਰਨਗੀਆਂ। ਕਹਿੰਦੇ ਜੀ ਮੈਂ ਸੁਣਿਆ ਹੈ ਕਿ sukhmani sahib ਦਾ ਪਾਠ ਵੀ ਜਿਹਨੇ ਕਰ ਲਿਆ, ਉਹਦੀਆਂ ਇੱਕੀ ਕੁਲਾਂ ਤਰ ਜਾਂਦੀਆਂ ਹਨ। sukhmani sahib ਦੀ ਬਾਣੀ ਵਿੱਚ ਵੀ ਬੜੀ ਤਾਕਤ ਹੈ। ਜਿਹੜੇ ਇਸ ਬਾਣੀ ਨੂੰ ਪੜ੍ਹਦੇ ਹਨ, ਮੰਨਦੇ ਹਨ, ਸੁਣਦੇ ਹਨ ਤੇ ਅਮਲ ਕਰਦੇ ਹਨ ਜ਼ਿੰਦਗੀ ਵਿੱਚ, ਉਹਨਾਂ ਦੀ ਜ਼ਿੰਦਗੀ ਫਿਰ ਖੁਸ਼ੀਆਂ ਨਾਲ ਭਰ ਜਾਂਦੀ ਹੈ। sukhmani sahib ਦੀ ਬਾਣੀ ਵਿੱਚੋਂ ਬਹੁਤ ਕੁਝ ਬਹੁਤ ਸਾਰੇ ਲੋਕਾਂ ਨੇ ਹਾਸਿਲ ਕਰ ਲਿਆ ਹੈ। ਮਹਾਂਪੁਰਖ ਜੀ ਆਖਦੇ ਹਨ, ਹਰ ਰੋਜ਼ ਜਦੋਂ ਸਵੇਰੇ ਗੁਰੂ ਘਰੇ ਜਾਂਦੇ ਹੋ, ਥੋੜ੍ਹੀ ਥੋੜ੍ਹੀ ਸੇਵਾ ਜ਼ਰੂਰ ਕਰਕੇ ਆਇਆ ਕਰੋ।
ਉਹ ਸੇਵਾ ਫਿਰ ਭਾਵੇਂ ਜੋੜਿਆਂ ਦੀ ਸੇਵਾ ਹੋਵੇ। ਜਦੋਂ ਤੁਸੀਂ ਜੋੜੇ ਝਾੜਦੇ ਹੋ ਤਾਂ ਮਹਾਂਪੁਰਖ ਜੀ ਕਹਿੰਦੇ ਹਨ, ਆਪਣੇ ਮੱਥੇ ਨਾਲ ਜ਼ਰੂਰ ਲਾਇਆ ਕਰੋ, ਝਾੜ ਕੇ ਠੀਕ ਹੈ। ਭਾਵ ਕਿ ਤੁਸੀਂ ਝਾੜੂ ਦੀ ਸੇਵਾ ਕਰ ਸਕਦੇ ਹੋ, ਤੁਸੀਂ ਮੈਟ ਵਗੈਰਾ ਵਿਛਾਉਣ ਦੀ ਸੇਵਾ ਕਰ ਸਕਦੇ ਹੋ, ਗੱਦੇ ਵਿਛਾਏ ਹੁੰਦੇ ਹਨ, ਉਹਨਾਂ ਨੂੰ ਝਾੜ ਕੇ ਝਾੜੂ ਪੋਚਾ ਲਗਾ ਸਕਦੇ ਹੋ। ਮਹਾਂਪੁਰਖ ਜੀ ਆਖਦੇ ਹਨ, ਹੋ ਸਕੇ ਤਾਂ ਨਿਸ਼ਾਨ ਸਾਹਿਬ ਦੀ ਸੇਵਾ ਜ਼ਰੂਰ ਕਰਿਆ ਕਰੋ। ਪਹਿਲਾਂ ਉਹਨੂੰ ਕੱਚੀ ਲੱਸੀ ਦੇ ਨਾਲ ਇਸ਼ਨਾਨ ਕਰਵਾਇਆ ਕਰੋ। ਇਸ ਤੋਂ ਬਾਅਦ ਤੁਸੀਂ ਪਵਿੱਤਰ ਸ਼ੁੱਧ ਪਾਣੀ ਨਾਲ ਇਸ਼ਨਾਨ ਕਰਵਾਓ। ਕਹਿੰਦੇ ਜੀ ਫਿਰ ਤੁਹਾਨੂੰ ਵੇਖਿਓ ਸਭ ਕੁਝ ਮਿਲ ਜਾਵੇਗਾ। ਬਹੁਤ ਲੋਕ ਤਾਂ ਸੇਵਾ ਕਰਕੇ ਹੀ ਸਭ ਕੁਝ ਪਾ ਲੈਂਦੇ ਹਨ। ਮਹਾਂਪੁਰਖ ਜੀ ਆਖਦੇ ਹਨ, ਕਦੇ ਵੀ ਪਰਮਾਤਮਾ ਨਾਲ ਗਿਲੇ ਸ਼ਿਕਵੇ ਨਾ ਕਰਿਓ। ਆਪਣੇ ਸਤਿਗੁਰ ਦੇ ਕੋਲੋਂ ਹੀ ਤੁਹਾਨੂੰ ਸਭ ਕੁਝ ਮਿਲਣਾ ਹੈ, ਜੋ ਵੀ ਮਿਲਣਾ ਹੈ। ਪਰਮਾਤਮਾ ਜੀ ਦੇ ਲੜ ਲੱਗ ਕੇ ਤਾਂ ਵੇਖੋ। ਮਹਾਂਪੁਰਖ ਜੀ ਕਹਿੰਦੇ ਹਨ, ਰੱਬ ਦੋਵਾਂ ਹੱਥਾਂ ਨਾਲ ਤੁਹਾਨੂੰ ਦੇਣਾ ਸ਼ੁਰੂ ਕਰ ਦੇਣਗੇ। ਮਹਾਂਪੁਰਖ ਜੀ ਬਚਨ ਕਰਦੇ ਹਨ, ਬਹੁਤ ਸਾਰੇ ਲੋਕ ਕਹਿੰਦੇ ਹਨ ਸਵੇਰੇ ਉੱਠਿਆ ਨਹੀਂ ਜਾਂਦਾ, ਕੀ ਕਰੀਏ? ਮਹਾਂਪੁਰਖ ਜੀ ਆਖਦੇ ਹਨ, ਤੁਸੀਂ ਚਾਹੇ ਘਰ ਵਿੱਚ ਕਿਸੇ ਦੀ ਡਿਊਟੀ ਲਗਾ ਦਿਓ ਕਿ ਮੈਨੂੰ ਉਠਾ ਦੇਵੇ, ਜਾਂ ਤੁਸੀਂ ਅਲਾਰਮ ਵਗੈਰਾ ਦੀ ਸਹਾਇਤਾ ਲੈ ਕੇ ਉੱਠਣਾ ਸ਼ੁਰੂ ਕਰ ਦਿਓ। ਬਿਸਤਰ ਤੇ ਲੇਟਿਆਂ ਲੇਟਿਆਂ ਹੀ ਗੁਰੂ ਦਾ ਨਾਮ ਲੈਣਾ ਸ਼ੁਰੂ ਕਰ ਦਿਓ, ਸਿਮਰਨ ਕਰ ਲਿਆ ਕਰੋ, moolmantar da jaap ਕਰਿਆ ਕਰੋ, ਗੁਰਮੰਤਰ ਦਾ ਜਾਪ ਕਰਿਆ ਕਰੋ, ਤਾਂ ਵੇਖਿਓ ਪਰਮਾਤਮਾ ਜੀ ਦੀ ਨਿਗਾਹ ਸਵੱਲੀ ਹੁੰਦਿਆਂ ਦੇਰ ਨਹੀਂ ਲੱਗਣੀ। ਸਾਧ ਸੰਗਤ ਜੀ, ਅਕਾਲ ਪੁਰਖ ਪਰਮਾਤਮਾ ਜੀ ਦੇ ਦਰ ਤੇ ਕੀਤੀ ਤੁਹਾਡੀ ਫਿਰ ਹਰ ਇੱਕ ਅਰਦਾਸ ਕਬੂਲ ਹੋ ਜਾਣੀ ਹੈ। ਲੋਕ ਵੀ ਫਿਰ ਤੁਹਾਡੀ ਤਰੱਕੀ ਵੇਖ ਕੇ ਹੈਰਾਨ ਰਹਿ ਜਾਣਗੇ ਤੇ ਖੁਦ ਮਹਿਸੂਸ ਕਰਨਗੇ ਕਿ ਇਹ ਬੰਦਾ ਪਰਮਾਤਮਾ ਦੇ ਲੜ ਲੱਗਿਆ ਹੋਇਆ ਹੈ ਤਾਂ ਇਸ ਨੂੰ ਸਭ ਕੁਝ ਪ੍ਰਾਪਤ ਹੋਇਆ ਹੈ। ਅਸੀਂ ਵੀ ਆਪਣੀ ਆਮ ਜ਼ਿੰਦਗੀ ਵਿੱਚ ਇੱਦਾਂ ਦੇ ਲੋਕ ਵੇਖਦੇ ਹਨ ਜਿਹੜੇ ਉਹ ਬਾਣੀ ਨਾਲ ਜੁੜੇ ਹੁੰਦੇ ਹਨ, ਪਰਮਾਤਮਾ ਨਾਲ ਜੁੜੇ ਹੁੰਦੇ ਹਨ ਤੇ ਫਿਰ ਉਹਨਾਂ ਦੇ ਸਾਰੇ ਕਾਰਜ ਪਰਮਾਤਮਾ ਜੀ ਪੂਰੇ ਕਰਦੇ ਹਨ। ਅਰਦਾਸਾਂ ਬੇਨਤੀਆਂ ਉਹਨਾਂ ਦੀਆਂ ਬੜੀ ਛੇਤੀ ਕਬੂਲ ਹੁੰਦੀਆਂ ਹਨ, ਫਿਰ ਉਹਨਾਂ ਦਾ ਘਰ ਸਵਰਗ ਬਣ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।